ਭਾਈ ਮੰਨਾ ਸਿੰਘ ਅੱਜ ਬਹੁਤ ਉਦਾਸ ਸੀ। ਜਿਮ ਤੋਂ ਆਇਆ ਮੈਂ ਤੇ ਜਿਮ ਦੇ ਵਿੱਚ ਟੱਕਰਿਆ, ਬੜਾ ਪਿਆਰਾ ਦੋਸਤ ਹੈ ਮੇਰਾ। ਇਕੱਠੇ ਬਹਿ ਕੇ ਅਸੀਂ ਬਹੁਤ ਦਿਲ ਦੀਆਂ ਗੱਲਾਂ ਸਾਂਝੀਆਂ ਕਰੀਦੀਆਂ। ਮੈਂ ਕਿਹਾ, ਭਾਈ ਮੰਨਾ ਸਿੰਘ ਜੀ, ਅੱਜ ਬੜੇ ਉਦਾਸ ਲੱਗਦੇ ਆ। ਤੇ ਮੰਨਾ ਸਿੰਘ ਜੀ ਕਹਿੰਦੇ, ਯਾਰ ਘਰੋਂ ਦੁਖੀ ਆ ਥੋੜਾ ਜਿਹਾ। ਮੈਂ ਕਿਹਾ, ਕੀ ਹੋਇਆ? ਕਹਿੰਦਾ, ਮੇਰੀ ਘਰ ਵਾਲੀ, ਅਸੀਂ ਦਰਅਸਲ ਵਿਆਹ ਨਹੀਂ ਕੀਤਾ, ਇਕੱਠੇ ਰਹਿੰਦੇ ਆ, ਤੇ ਉਹਦੀ ਫੈਮਿਲੀ ਨੇ ਮੈਨੂੰ ਕਦੀ ਐਕਸੈਪਟ ਨਹੀਂ ਕੀਤਾ ਤੇ ਨਾ ਹੀ ਮੇਰੀ ਘਰ ਵਾਲੀ ਨੇ ਕਦੀ ਪਰਵਾਹ ਕੀਤੀ ਆ ਕਿ ਮੈਂ ਆਪਣੀ ਫੈਮਿਲੀ ਦੇ ਵਿੱਚ ਤੈਨੂੰ ਲੈ ਕੇ ਜਾਵਾਂ, ਤੈਨੂੰ ਮਿਲਾਵਾਂ। ਸੋ ਬੇਸਿਕਲੀ ਕਹਿੰਦਾ ਕੱਲੀ ਜਾਂਦੀ ਆ ਉਹ ਸਾਰੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਤੇ, ਪਾਰਟੀਆਂ ਤੇ, ਕੋਈ ਦੁੱਖ ਸੁੱਖ ਹੋਵੇ, ਮੈਂ ਨਹੀਂ ਜਾਂਦਾ ਕਿਉਂਕਿ ਮੈਨੂੰ ਕਦੀ ਮੌਕਾ ਨਹੀਂ ਮਿਲਿਆ ਮਿਲਣ ਦਾ ਉਹਦੇ ਪਰਿਵਾਰ ਨੂੰ। ਤੇ ਸਾਡੇ ਵਿੱਚ ਹਮੇਸ਼ਾ ਤਕਰਾਰ ਕਹਿੰਦਾ ਇਹ ਰਹਿੰਦਾ ਕਿ ਮੈਨੂੰ ਕਦੀ ਦੱਸ ਕੇ ਨਹੀਂ ਜਾਂਦੀ, ਨਾ ਮੇਰੀ ਕੋਈ ਸਲਾਹ ਲੈਂਦੀ ਆ ਮੈਂ ਜਾਵਾਂ ਜਾਂ ਨਾ ਜਾਵਾਂ। ਬੜਾ ਦੁਖੀ ਆ। ਤੇ ਨਾ ਉਹਦੇ ਆਉਣ ਦਾ ਪਤਾ ਕੋਈ, ਉਹਨੇ ਕਦੋਂ ਆਉਣਾ ਆ। ਤੇ ਜਦੋਂ ਮੈਂ ਕਹਿੰਦਾ ਕੰਮ ਤੋਂ ਘਰ ਆਉਣਾ ਆ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਕਿੱਥੇ ਗਈ ਆ, ਕਦੋਂ ਗਈ ਆ, ਕਦੋਂ ਉਹਨੇ ਆਉਣਾ। ਕਹਿੰਦਾ ਮੈਨੂੰ ਕੋਈ ਪਤਾ ਨਹੀਂ ਹੁੰਦਾ। ਪਿਛਲੇ ਹਫਤੇ ਸੈਟਰਡੇ ਕਹਿੰਦਾ ਮੈਂ ਕੰਮ ਤੋਂ ਆਇਆ ਤੇ ਉਹ ਘਰ ਹੈ ਨਹੀਂ ਸੀ, ਤੇ ਮੈਂ ਨਹਾ ਧੋ ਕੇ ਆਪਣਾ ਜੋ ਖਾਣਾ ਪੀਣਾ ਸੀ ਖਾ ਲਿਆ। ਜਦ ਛੇ ਵਜੇ ਉਹ ਆਈ ਸ਼ਾਮ ਨੂੰ, ਉਦਾਂ ਤਾਂ ਉਹਨੇ ਮੈਨੂੰ ਕਹਿੰਦਾ ਦੱਸਿਆ ਆ ਸਿੱਧਾ ਹੀ, ਜਦੋਂ ਮੈਂ ਇਹਨੂੰ ਕਈ ਵਾਰੀ ਕਿਹਾ ਵੀ ਮੈਨੂੰ ਦੱਸ ਕੇ ਜਾਇਆ ਕਰ, ਮੇਰੀ ਸਲਾਹ ਨਾਲ ਜਾਇਆ ਕਰ ਜਿੱਥੇ ਵੀ ਜਾਣਾ, ਮੈਂ ਤੈਨੂੰ ਰੋਕਦਾ ਨਹੀਂ ਹੈਗਾ, ਪਰ ਤੂੰ ਸਲਾਹ ਮਸ਼ਵਰਾ ਜ਼ਰੂਰ ਲਿਆ ਕਰ। ਉਹਨੇ ਕਹਿੰਦਾ ਮੈਨੂੰ ਸਟ੍ਰੇਟ ਅਵੇ ਕਹਿ ਦਿੱਤਾ ਸੀਗਾ ਦੋ ਕੁ ਸਾਲ ਪਹਿਲਾਂ ਕਿ ਮੈਂ ਵੀ ਘਰ ਦੀ ਮੌਰਗੇਜ ਦਿੰਨੀ ਆ, ਮੈਂ ਵੀ ਬਿੱਲ ਬੱਤੀਆਂ ਅੱਧੇ ਦਿੰਨੀ ਆ, ਮੈਂ ਜਿੱਥੇ ਮਰਜ਼ੀ ਜਾਵਾਂ, ਜਦੋਂ ਮਰਜ਼ੀ ਆਵਾਂ, ਤੂੰ ਮੈਨੂੰ ਰੋਕ ਨਹੀਂ ਸਕਦਾ। ਫਿਰ ਭਾਈ ਮੰਨਾ ਸਿੰਘ ਜੀ ਕਹਿੰਦੇ ਕਹਿੰਦੇ ਉਦੋਂ ਬਾਅਦ ਚ ਮੈਂ ਉਹਨੂੰ ਪੁੱਛਣਾ ਛੱਡ ਦਿੱਤਾ ਕਿ ਤੂੰ ਕਦੋਂ ਜਾਣਾ, ਕਿੱਥੇ ਜਾਣਾ, ਕਿਉਂ ਜਾਣਾ, ਕਾਹਤੇ ਜਾਣਾ, ਕਦੋਂ ਮੁੜ ਕੇ ਆਉਣਾ। ਕਹਿੰਦਾ ਮੈਂ ਉਹਨੂੰ ਛੱਡ ਦਿੱਤਾ ਪੁੱਛਣਾ। ਪਰ ਕਹਿੰਦਾ ਦੁੱਖ ਉਦੋਂ ਲੱਗਦਾ ਜਦੋਂ ਫਿਰ ਬੇਵਕੂਫ ਜ਼ਿਆਦਾ ਬਣਾਉਣ ਦੀ ਕੋਸ਼ਿਸ਼ ਕਰਦੇ ਲੋਕ। ਮੈਂ ਕਿਹਾ, ਹੋਇਆ ਕੀ? ਕਹਿੰਦਾ ਜਦੋਂ ਛੇ ਵਜੇ ਉਹ ਆਈ ਘਰ ਤਾਂ ਮੈਂ ਆਪਣਾ ਖਾ ਪੀ ਲਿਆ ਸੀਗਾ, ਪਲੇਟ ਚੱਕਣ ਲੱਗਾ ਸੀ ਤੇ ਉਹ ਅੰਦਰ ਆਈ ਤੇ ਮੈਂ ਪੁੱਛਿਆ ਕਿੱਦਾਂ ਆ ਗਏ? ਉਹਨੇ ਇਹ ਨਹੀਂ ਪੁੱਛਿਆ ਤੂੰ ਕਿੱਦਾਂ, ਤੇਰੀ ਦਿਹਾੜੀ ਕਿੱਦਾਂ ਰਹੀ, ਤੇਰਾ ਦਿਨ ਕਿੱਦਾਂ ਰਿਹਾ, ਤੂੰ ਠੀਕ ਆ ਕਿ ਨਹੀਂ ਠੀਕ, ਜਾਂ ਖਾ ਲਿਆ ਜਾਂ ਨਹੀਂ ਖਾ ਲਿਆ। ਬਸ ਅੰਦਰ ਵੜੀ ਆ, ਚੱਲ ਤੈਨੂੰ ਖਿਲਾ ਕੇ ਲਿਆਵਾਂ ਬਾਹਰ। ਤੇ ਕਹਿੰਦਾ ਮੈਂ ਕਿਹਾ ਵੀ ਮੈਂ ਤਾਂ ਹੁਣ ਖਾ ਲਿਆ, ਵੀ ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਆਪਾਂ ਅੱਜ ਬਾਹਰ ਖਾਣ ਜਾਣਾ ਆ ਤੇ ਮੈਂ ਉਸ ਹਿਸਾਬ ਨਾਲ ਫਿਰ ਨਾ ਖਾਂਦਾ, ਜਾਂ ਮੈਂ ਤਿਆਰੀ ਕਰ ਲੈਂਦਾ, ਜਾਂ ਮੈਂ ਤਿਆਰ ਹੋ ਕੇ ਬਹਿ ਜਾਂਦਾ। ਜਾਣੀ ਕਿ ਕਹਿੰਦਾ ਗੁੱਸਾ ਇਸ ਗੱਲ ਦਾ ਲੱਗਦਾ ਆ, ਇੱਕ ਚੋਰ ਤੇ ਉੱਤੋਂ ਚਤਰ, ਇਹ ਗੱਲਾਂ ਕਹਿੰਦਾ ਫੱਬਦੀਆਂ ਨਹੀਂ ਫਿਰ। ਹੁਣ ਕਹਿੰਦਾ ਮੈਂ ਲਾਸਟ ਸਟੇਜ ਤੇ ਆ ਤੇ ਬਸ ਮਾੜਾ ਜਿਹਾ ਮੈਨੂੰ ਹੁਜਕਾ ਲੱਗਾ ਕਿਸੇ ਪਾਸਿਓਂ ਤੇ ਮੈਂ ਇੱਧਰੋਂ ਉੱਧਰ ਚਲ ਜਾਣਾ ਬਸ।
ਮੈਂ ਉਹਦੇ ਲਈ ਅਰਦਾਸ ਕੀਤੀ, ਮੈਂ ਕਿਹਾ ਸੱਚਾ ਪਾਤਸ਼ਾਹ ਤਾਕਤ ਦੇਵੇ, ਜੋ ਹੋਊਗਾ ਠੀਕ ਹੋਊਗਾ। ਬਾਕੀ ਮੈਂ ਕਿਹਾ ਤੈਨੂੰ ਤਾਂ ਉਦੋਂ ਹੀ ਸੋਚ ਸਮਝ ਲੈਣਾ ਚਾਹੀਦਾ ਸੀ ਜਦੋਂ ਤੈਨੂੰ ਉਹਨੇ ਕਹਿ ਦਿੱਤਾ ਸੀ ਕਿ ਮੈਂ ਅੱਧੀ ਮੋਰਗੇਜ ਦਿੰਨੀ ਆ, ਅੱਧੇ ਬਿੱਲ ਬੱਤੀਆਂ ਦਿੰਨੀ ਆ, ਵੀ ਤੂੰ ਮੈਨੂੰ ਰੋਕ ਨਹੀਂ ਸਕਦਾ, ਮੈਂ ਜਿੱਥੇ ਮਰਜ਼ੀ ਜਾਵਾਂ, ਜਦੋਂ ਮਰਜ਼ੀ ਜਾਵਾਂ, ਜਦੋਂ ਮਰਜ਼ੀ ਆਵਾਂ। ਉਦੋਂ ਸੋਚ ਲੈਣਾ ਚਾਹੀਦਾ ਸੀ। ਉਹ ਕਹਿੰਦਾ ਭਾਜੀ ਵੀ ਮੇਰੇ ਕੋਲ ਆਪਸ਼ਨ ਨਹੀਂ ਸੀਗੀ, ਜਦੋਂ ਮੈਨੂੰ ਕਹਿੰਦਾ ਆਪਸ਼ਨ ਮਿਲ ਗਈ ਮੈਂ ਨਿਕਲ ਜਾਣਾ। ਕਹਿੰਦਾ ਹੁਣ ਮੈਨੂੰ ਆਸ ਆ, ਥੋੜ੍ਹੀ ਥੋੜ੍ਹੀ ਮੈਨੂੰ ਮਿਲ ਰਹੀ ਆ ਆਪਸ਼ਨ ਦੀ ਆਸ, ਮੈਂ ਸ਼ਾਇਦ ਕਹਿੰਦਾ ਇਸ ਭੰਬਲ ਭੂਸੇ ਚੋਂ ਕਹਿੰਦਾ ਨਿਕਲ ਜਾ। ਮੈਂ ਕਿਹਾ ਚਲੋ ਮਾਲਕ ਭਲੀ ਕਰੇ। ਤੇ ਮੈਂ ਤਾਂ ਭਾਈ ਮੰਨਾ ਸਿੰਘ ਨੂੰ ਕਿਹਾ, ਮੈਂ ਕਿਹਾ ਮੈਂ ਘਰ ਵਾਲੀ ਘਰ ਵਾਲੀ ਕਹੀ ਜਾਂਦਾ ਜਾਂ ਤੂੰ ਘਰ ਵਾਲੀ ਘਰ ਵਾਲੀ ਕਹੀ ਜਾਂਦਾ, ਪਰ ਘਰ ਵਾਲੀ ਤੇਰੀ ਹੈ ਹੀ ਨਹੀਂ, ਜਾਂ ਤੁਸੀਂ ਵਿਆਹੇ ਹੀ ਨਹੀਂ, ਤੁਸੀਂ ਤਾਂ ਘਰ 'ਚ ਰਹਿੰਦੇ ਆ, ਇੱਕ ਪੇਇੰਗ ਗੈਸਟ ਵਾਂਗੂ ਰਹਿੰਦੇ ਆ, ਆਪਣੇ ਬਿੱਲ ਬੱਤੀਆਂ ਦੇਈ ਜਾਂਦੇ ਆ। ਜੇ ਤੇਰੇ ਲਈ ਪ੍ਰਸ਼ਾਦਾ ਲਾਹ ਦਿੰਦੀ ਤੂੰ ਖਾ ਲੈਂਦਾ, ਜੇ ਨਹੀਂ ਲਾਹੁੰਦੀ ਤੂੰ ਬਣਾ ਕੇ ਖਾ ਲੈਂਦਾ, ਇਹਦੇ ਵਿੱਚ ਘਰ ਵਾਲੀ ਦਾ ਤਾਂ ਕੋਈ ਨਾਂ ਹੀ ਨਹੀਂ ਆਉਣਾ ਚਾਹੀਦਾ। ਚਲੋ ਖੈਰ, ਮੈਂ ਕਿਹਾ ਫੇਰ ਵੀ ਮੈਂ ਤੇਰੇ ਲਈ ਅਰਦਾਸ ਕਰਦਾ, ਮਾਲਕ ਭਲੀ ਕਰੇ ਤੇ ਤੂੰ ਖੁਸ਼ ਹੋਵੇਂ ਆਪਣੇ ਘਰ, ਜਿੱਥੇ ਵੀ ਜਾਵੇਂ ਜਾਂ ਜਿੱਥੇ ਵੀ ਰਵੇਂ, ਅਸੀਂ ਤੇਰੇ ਲਈ ਅਰਦਾਸ ਕਰਦੇ ਹਾਂ।